ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਸ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ, ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ 2-3 ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ। ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ ਵੀ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ, ਇਹ ਪੁਲਿਸ ਦਾ ਮੁਖਬਰ ਟਾਈਪ ਬੰਦਾ, ਅਸੀਂ ਇਹ ਜੇਲ੍ਹਾਂ 'ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਿਰਦਾਰ ਦੇ ਬੰਦੇ ਨੇ, ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣਗੇ ਤੇ ਐਵੇਂ ਕੱਲ੍ਹ ਨੂੰ ਤੈਨੂੰ ਤੰਗ ਹੀ ਕਰਨਗੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਵੀ ਤੈਨੂੰ ਵਧੀਆ ਬੰਦਾ ਨਹੀਂ, ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨੀ ਗਾ। ਤੇ ਇਹ ਗੱਲ ਸਮਹਾਉ ਸੀਪੇ ਤੱਕ ਚੱਲ ਗਈ ਕਿ ਵਿੱਕੀ ਟਹਿਲੇ ਨੇ ਮਣੀ ਕੋਲੇ ਆਹ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ। ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟਹਿਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ। ਅਸੀਂ ਇਵਨ ਕਿ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ, ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਨਾ, ਮਣੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ, ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ। ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ, ਠੀਕ ਹੈ, ਇਹ ਗੱਲ ਮਣੀ ਗਵਾਹ ਹੈ ਇਸ ਗੱਲ ਦਾ। ਆਪਾਂ ਬਾਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ। ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕ ਸ਼ੁਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ, ਠੀਕ ਹੈ। ਇਹਨੂੰ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ, ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ 'ਚ ਆਉਣ ਲਈ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ, ਕੋਈ ਸ਼ਰੀਫ ਹੋਵੇ, ਕੋਈ ਜਿੱਡਾ ਮਰਜ਼ੀ ਵਧੀਆ ਬੰਦਾ ਹੋਵੇ, ਕੋਈ ਚਾਹੇ ਸਮਾਜ ਸੇਵੀ ਹੋਵੇ, ਬਸ ਬੰਦਾ ਮਾਰਨਾ ਹੈ, ਠੀਕ ਹੈ, ਬਸ ਆਪਦਾ ਨਾਮ ਬਣਾਉਣਾ ਹੈ, ਆਪਦੀ ਪਾਵਰ 'ਚ ਆਉਣਾ, ਬਸ ਇਹਨੂੰ ਇੱਥੋਂ ਤੱਕ ਮਤਲਬ ਰਹਿ ਗਿਆ। ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ, ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ। ਧਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ। ਜਿੰਨੇ ਬੰਦਿਆਂ ਦੇ ਕੰਮ ਅੱਜ ਤਾਈਂ ਸਾਡੇ ਹੱਥੋਂ ਹੋਏ ਆ, ਉਹ ਸਾਰੇ ਬੰਦੇ ਸਮਹਾਉ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪਹੁੰਚਾਤਾ।
ਠੀਕ ਹੈ, ਦੋਸਤ ਆਪਸ 'ਚ ਲੜ ਵੀ ਪੈਂਦੇ ਹੁੰਦੇ ਆ, ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ, ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦਾ ਫਰਜ਼ ਇਹ ਬਣਦਾ ਵੀ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਹੈ, ਤੂੰ ਆਹ ਗਲਤੀ ਕੀਤੀ ਹੈ, ਤੈਨੂੰ ਅਸੀਂ ਨੁਕਸਾਨ ਕਰਾਂਗੇ, ਜੇ ਤੇਥੋਂ ਹੁੰਦਾ ਤੂੰ ਕਰ ਲੈ, ਜੇ ਬਚ ਸਕਦਾ ਤਾਂ ਬਚ ਲੈ। ਸੀਪਾ ਮਾਰਿਆ, ਸੀਪੇ ਨੂੰ ਪਹਿਲਾਂ ਕਿਹਾ ਸੀ। ਤੇ ਹੋਰ ਵੀ ਮੇਰੇ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੇਰੇ ਦੁਸ਼ਮਣ ਨੇ ਉਹ, ਪਰ ਮੈਂ ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ। ਹਾਲਾਂਕਿ ਜੇ ਮੈਂ ਬਿਨਾਂ ਦੱਸੇ ਮਾਰਨਾ ਹੁੰਦਾ ਨਾ, ਇਹ ਲਾਰੈਂਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂ ਦੀਆਂ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ, ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ, ਠੀਕ ਹੈ, ਇਹ ਅਸੂਲ ਹੈ। ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਤੇ ਛੁਰਾ ਮਾਰਨਾ, ਇਹਦੀ ਕਿਤੇ ਮਾਫੀ ਨਹੀਂ। ਕੁਦਰਤ ਇਨਸਾਫ ਕਰੂਗੀ ਲਾਰੈਂਸ ਤੇਰੇ ਨਾਲ। ਤੈਨੂੰ ਆਪ ਨੂੰ ਵੀ ਪਤਾ ਤੂੰ ਆਪਦੀ ਮੌਤ ਤੇ ਸਾਈਨ ਕਰ ਲਿਆ, ਤੂੰ ਆਪਦੀ ਮੌਤ ਦੇ ਕਾਗਜ਼ਾਂ ਤੇ ਸਾਈਨ ਕਰ ਲਿਆ, ਜਿਹੜਾ ਤੂੰ ਆਹ ਗੱਦਾਰੀ ਕੀਤੀ ਹੈ, ਗੱਦਾਰੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲਾਰੈਂਸ, ਕਿੱਥੇ ਮਰਜ਼ੀ ਭੱਜ ਲਈ, ਠੀਕ ਹੈ। ਤੇ ਜਿਹੜੀਆਂ ਤੇਰੀਆਂ ਹੱਥਾਂ ਦੀਆਂ ਕਠਪੁਤਲੀਆਂ ਨੀ ਨਾ, ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ, ਸਾਨੂੰ ਏਦਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ ਉਹ ਸੀ, ਠੀਕ ਹੈ। ਭਰਾ ਭਾਈਚਾਰੇ 'ਚ ਸਭ ਕੁਛ ਕੀਤਾ, ਭਰਾਵਾਂ ਨੂੰ ਵੱਡਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਗਏ ਹੋਵਾਂਗੇ ਵੀ ਕੋਈ ਨੀ ਯਾਰ, ਭਰਾ ਵੱਡੇ ਹੋਣੇ ਚਾਹੀਦੇ ਆ, ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤਕੜੇ ਆ। ਤੇ ਜੇ ਤੁਸੀਂ ਅੱਜ ਏਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਏਦਾਂ ਹੀ ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨੋਂ ਹੀ ਪਾਪ ਸੀ। 17 17 18 18 ਸਾਲਾਂ ਦੇ ਆਪਾਂ ਆਪਸ 'ਚ ਯਾਰ ਰਹੇ ਆ, ਠੀਕ ਹੈ, ਸਾਰੇ ਸ਼ੁਰੂ ਤੋਂ ਇਕੱਠੇ ਰਹੇ ਆ। ਹੁਣ ਤੁਸੀਂ ਆਹ ਗੱਲਾਂ ਕਰਦੇ ਹੋ ਨਾ, ਇੱਥੋਂ ਤੁਹਾਡੀ ਔਕਾਤ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ। ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ। ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਜਾਇਜ਼ ਨਹੀਂ ਮਾਰਾਂਗੇ, ਜਿਹੜਾ ਬੰਦਾ ਮਾਰਾਂਗੇ ਜਾਇਜ਼ ਮਾਰਾਂਗੇ, ਕਸੂਰਵਾਰ ਮਾਰਾਂਗੇ। ਤੁਹਾਡੀ ਮੌਤ ਆਈ ਆ, ਤੁਹਾਨੂੰ ਦਿਖ ਰਹੀ ਆ, ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ। ਤੇ ਉਹ ਗੱਲ ਹੈ ਨਾ ਇੱਕ ਕਹਾਵਤ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦੇ ਹੱਥ ਪੈਰ ਮਾਰੇ ਬੰਦਾ ਉਨੀ ਛੇਤੀ ਡੁੱਬਦਾ ਹੁੰਦਾ, ਤੇ ਤੂੰ ਛੇਤੀ ਡੁੱਬੇਗਾ ਹੁਣ, ਯਾਦ ਰੱਖੀ। ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ, ਇਸ ਰਿਕਾਰਡਿੰਗ 'ਚ ਤਾਂ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜ੍ਹਾ ਜਿਹਾ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਦੀ। ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਵੀ ਮੇਰੇ ਮਨ 'ਚ ਵੀ ਉਹ ਕੁਛ ਰੱਖ ਰਿਹਾ। ਹਾਲਾਂਕਿ ਇਹ police investigation 'ਚ ਆ ਗਿਆ ਹੁਣ ਵੀ ਜਿਹੜੀ ਡੇਟ ਨੂੰ ਪੈਰੀ ਨਾਲ ਆਹ ਗੱਲ ਕਰ ਰਿਹਾ ਸੀ ਨਾ ਲਾਰੈਂਸ, ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ, ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਿਹਾ ਸੀ। ਇਹਨਾਂ ਨੇ ਉਸ ਤੋਂ ਬਾਅਦ 'ਚ ਵੀ ਇੱਕ ਦੋ ਦਿਨ ਉਹਨੂੰ ਲੱਭਦੇ ਫਿਰੇ, ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਆਈਂ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ, ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਹਾ ਸੀ ਵਿੱਚ ਜਿਹੜਾ ਰਿਕਾਰਡਿੰਗ 'ਚ ਬੋਲ ਵੀ ਰਿਹਾ। ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ, ਤੂੰ 10 ਸੈਕਟਰ ਜਾ ਜਾਂ 26 ਸੈਕਟਰ ਜਾ, ਤੈਨੂੰ ਉੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ, ਉਹ ਫੋਨ ਤੋਂ ਮੇਰੇ ਨਾਲ ਗੱਲ ਕਰੀ। ਘੰਟਾ ਇਹਦੇ ਨਾਲ ਗੱਲਾਂ ਕਰੀ ਗਿਆ, ਹੱਸ ਹੱਸ ਗੱਲਾਂ ਕੀਤੀਆਂ, ਇਹਨੂੰ ਪੂਰਾ ਯਕੀਨ 'ਚ ਲੈ ਲਿਆ। ਤਾਂ ਹੀ ਉਹ ਵਿਚਾਰਾ ਕੱਲਾ ਨਿਹੱਥਾ ਉੱਥੇ ਜਾ ਵੜਿਆ ਤੇ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਉਹ ਇਹਦੇ ਨਾਲ ਹੀ ਗੱਡੀ 'ਚ ਬੈਠਾ, ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ, ਹੁਣ ਉਹ ਤਾਂ ਰੱਬ ਜਾਣਦਾ। ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੋਲੀਆਂ ਮਾਰਤੀਆਂ ਤੇ ਬਾਅਦ 'ਚ ਗੱਡੀ 'ਚ ਉਤਰਨ ਲੱਗੇ ਨੇ 2 ਗੋਲੀਆਂ ਬਾਹਰੋਂ ਮਾਰੀਆਂ, 5 ਗੋਲੀਆਂ ਗੱਡੀ 'ਚ ਨਾਲ ਸੀਟ ਤੇ ਬੈਠ ਕੇ ਮਾਰੀਆਂ, 2 ਗੋਲੀਆਂ ਬਾਹਰ ਨਿਕਲ ਕੇ ਮਾਰੀਆਂ।
ਏਡੇ ਵੱਡੇ ਬਦਮਾਸ਼ ਨੇ ਇਹ, ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਚਾਣਚੱਕ ਉਹਦੇ ਗੋਲੀਆਂ ਮਾਰ ਕੇ ਭੱਜਿਆ ਤੇ ਹੁਣ ਆਪਦੇ ਆਪ ਨੂੰ ਪੈਰੀ ਵਾਲਾ ਜਿਹੜਾ ਮੁੱਦਾ ਚੱਲ ਰਿਹਾ ਉਹਦੇ ਰਿਗਾਰਡਿੰਗ ਪੈਰੀ ਨੇ ਜਿਹੜੀ ਇਹ 3 ਮਿੰਟ ਦੀ ਰਿਕਾਰਡਿੰਗ ਕੀਤੀ ਹੈ, ਰਿਕਾਰਡਿੰਗ ਉਹਨੇ ਕਰਕੇ ਵਿੱਕੀ ਟਹਿਲੇ ਨੂੰ ਭੇਜੀ ਸੀ। ਵਿੱਕੀ ਟਹਿਲੇ ਨੂੰ ਤਾਂ ਭੇਜੀ ਸੀ ਕਿਉਂਕਿ ਇਹ ਜੋ 2-3 ਮਿੰਟ ਗੱਲ ਹੋਈ ਹੈ, ਇਹ ਜ਼ਿਆਦਾ ਵਿੱਕੀ ਟਹਿਲੇ ਬਾਰੇ ਗੱਲ ਹੋ ਰਹੀ ਹੈ ਵੀ ਲਾਰੈਂਸ ਨੇ ਵਿੱਕੀ ਟਹਿਲੇ ਲਈ ਇਹ ਮੈਸੇਜ ਪਾਸ ਕੀਤਾ, ਕਿਉਂਕਿ ਉਹ ਪਹਿਲਾਂ ਪੈਰੀ ਨੂੰ ਮੈਸੇਜ ਕਰ ਰਿਹਾ ਸੀ ਵੀ ਵਿੱਕੀ ਨਾਲ ਗੱਲ ਕਰਨੀ ਹੈ, ਤਾਂ ਹੀ ਪੈਰੀ ਨੇ ਫੋਨ ਚੱਕਦੇ ਸਾਰ ਰਿਕਾਰਡਿੰਗ ਲਾ ਲਈ ਸੀ ਵੀ ਮੈਂ ਐਜ਼ it is Vicky ਟਹਿਲੇ ਨੂੰ ਫਾਰਵਰਡ ਕਰ ਦੂੰਗਾ ਜਿੰਨੀ ਕੁ ਉਹਦੇ ਬਾਰੇ ਗੱਲ ਹੋਈ ਆ। ਉਹਨੇ ਗੱਲ ਉਸ ਤੋਂ ਬਾਅਦ ਚ ਕਰਨੀ ਨਾ ਕਰਨੀ ਉਹਦੀ ਮਰਜ਼ੀ ਆ। ਵਿੱਕੀ ਟਹਿਲੇ ਨਾਲ ਗੱਲ ਕਰਨ ਨੂੰ ਇਹ ਤਾਂ ਕਹਿ ਰਿਹਾ ਸੀ ਜਾਂ ਕਹਿ ਰਿਹਾ ਸੀ ਵੀ ਹਾਂ ਵੀ ਅਸੀਂ ਮਾਰ ਦਿਆਂਗੇ ਉਹਨੂੰ ਜਾਂ ਬਦਲਾ ਲਵਾਂਗੇ ਸੀਪੇ ਦਾ, ਕਿਉਂਕਿ ਲਾਰੈਂਸ ਦੇ ਮਨ 'ਚ ਇਹ ਮਿਸਅੰਡਰਸਟੈਂਡਿੰਗ ਹੈ ਵੀ ਕਿਤੇ ਵਿੱਕੀ ਟਹਿਲੇ ਦੇ ਵੀ ਕੋਈ ਇਨਵੋਲਵਮੈਂਟ ਹੈ ਸੀਪੇ ਦੇ ਕੰਮ 'ਚ, ਪਰ ਸੀਪੇ ਵਾਲੇ ਕੰਮ 'ਚ ਵਿੱਕੀ ਟਹਿਲੇ ਦੀ ਕੋਈ ਇਨਵੋਲਵਮੈਂਟ ਨਹੀਂ। ਲਾਰੈਂਸ ਨੂੰ ਇਹ ਗੱਲ ਤਾਂ ਲੱਗਦੀ ਹੈ ਕਿਉਂਕਿ ਸੀਪਾ ਜਦੋਂ ਇੰਡੀਆ ਤੋਂ ਭੱਜ ਕੇ ਦੁਬਈ ਗਿਆ ਸੀ ਤੇ ਉਹ ਦੁਬਈ ਜਾ ਕੇ ਮਣੀ ਨਾਮ ਦੇ ਮੁੰਡੇ ਕੋਲੇ ਰਿਹਾ ਸੀ। ਮਣੀ ਜਿਹੜਾ ਕੈਨੇਡਾ ਤੋਂ ਫਰਾਰ ਹੋ ਕੇ ਮੁੰਡਾ ਦੁਬਈ ਰਹਿੰਦਾ ਪਿਆ, ਤੇ ਮਣੀ ਤੇ ਵਿੱਕੀ ਟਹਿਲਾ ਬਈ ਆਪਸ 'ਚ ਕਾਲਜ ਟਾਈਮ ਦੇ ਦੋਸਤ ਨੇ। ਮਣੀ ਦੀ ਜਦੋਂ ਕਿਤੇ ਵਿੱਕੀ ਟਹਿਲੇ ਨਾਲ ਗੱਲ ਹੁੰਦੀ ਹੋਣੀ ਹੈ ਕੋਈ 2-3 ਮਹੀਨੇ ਪਹਿਲਾਂ, ਉਹਨੇ ਦੱਸਿਆ ਹੋਣਾ ਵੀ ਸੀਪਾ ਮੁੰਡਾ ਕੋਈ ਇੰਡੀਆ ਤੋਂ ਆਇਆ ਵੀ ਉਹ ਮੇਰੇ ਘਰੇ ਰਹਿੰਦਾ ਪਿਆ। ਤੇ ਵਿੱਕੀ ਟਹਿਲੇ ਨੇ ਮਣੀ ਨੂੰ ਅਵੇਅਰ ਕੀਤਾ ਵੀ ਸੀਪਾ ਕੋਈ ਬੰਦਾ ਏਡਾ ਵਧੀਆ ਨਹੀਂ, ਇਹ ਪੁਲਿਸ ਦਾ ਮੁਖਬਰ ਟਾਈਪ ਬੰਦਾ, ਅਸੀਂ ਇਹ ਜੇਲ੍ਹਾਂ 'ਚ ਇਹਨਾਂ ਨੂੰ ਵੇਖਿਆ ਕਿੱਦਾਂ ਦੇ ਕਿਰਦਾਰ ਦੇ ਬੰਦੇ ਨੇ, ਇਹ ਤੇਰੇ ਘਰੇ ਰਹਿ ਕੇ ਤੇਰੀ ਸਾਰਾ ਭੇਤ ਲੈ ਕੇ ਤੇਰਾ ਪੁਲਿਸ ਨੂੰ ਦੇਣਗੇ ਤੇ ਐਵੇਂ ਕੱਲ੍ਹ ਨੂੰ ਤੈਨੂੰ ਤੰਗ ਹੀ ਕਰਨਗੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਕਰ ਵੀ ਤੈਨੂੰ ਵਧੀਆ ਬੰਦਾ ਨਹੀਂ, ਇਹ ਤੇਰੇ ਨਾਲ ਰਹਿਣ ਵਾਲਾ ਬੰਦਾ ਨੀ ਗਾ। ਤੇ ਇਹ ਗੱਲ ਸਮਹਾਉ ਸੀਪੇ ਤੱਕ ਚੱਲ ਗਈ ਕਿ ਵਿੱਕੀ ਟਹਿਲੇ ਨੇ ਮਣੀ ਕੋਲੇ ਆਹ ਗੱਲ ਕੀਤੀ ਹੈ ਤੇ ਸੀਪੇ ਨੇ ਲਾਰੈਂਸ ਕੋਲੇ ਕੀਤੀ ਹੋਣੀ ਹੈ। ਤੇ ਹੁਣ ਜਦੋਂ ਸੀਪਾ ਮਰ ਗਿਆ ਤੇ ਲਾਰੈਂਸ ਨੂੰ ਐਂ ਲੱਗ ਰਿਹਾ ਵੀ ਵਿੱਕੀ ਟਹਿਲੇ ਦਾ ਵੀ ਵਿੱਚ ਕੋਈ ਸੀਗਾ ਜਾਂ ਨਹੀਂ ਸੀਗਾ। ਅਸੀਂ ਇਵਨ ਕਿ ਮੈਂ ਵੀ ਮਣੀ ਨੂੰ ਫੋਨ ਕੀਤਾ ਸੀ, ਮੈਂ ਵੀ ਮਣੀ ਨੂੰ ਅਵੇਅਰ ਕੀਤਾ ਸੀ ਵੀ ਮਣੀ ਤੂੰ ਇਹਦੇ ਨਾਲ ਦੁਬਈ ਤੁਰਿਆ ਫਿਰਦਾ ਨਾ, ਮਣੀ ਤੇਰੇ ਨਾਲ ਸਾਡਾ ਕੋਈ ਰੌਲਾ ਨਹੀਂ, ਅਸੀਂ ਯਾਰ ਕਿਸੇ ਨੂੰ ਨਜਾਇਜ਼ ਨਹੀਂ ਮਾਰਨਾ ਚਾਹੁੰਦੇ, ਤੂੰ ਇਹ ਬੰਦੇ ਤੋਂ ਥੋੜਾ ਕਿਨਾਰਾ ਰੱਖ, ਸੀਪੇ ਨੂੰ ਅਸੀਂ ਮਾਰਨਾ ਹੀ ਮਾਰਨਾ। ਅਸੀਂ ਮਣੀ ਨੂੰ ਵੀ ਇਹ ਗੱਲ ਕਹਿਤੀ ਸੀ ਪਹਿਲਾਂ, ਠੀਕ ਹੈ, ਇਹ ਗੱਲ ਮਣੀ ਗਵਾਹ ਹੈ ਇਸ ਗੱਲ ਦਾ। ਆਪਾਂ ਬਾਈ ਜੀ ਨਾ ਤਾਂ ਬੰਦਾ ਕਦੇ ਕੋਈ ਨਜਾਇਜ਼ ਮਾਰਿਆ ਨਾ ਕਦੇ ਮਾਰੀਏ। ਸਾਡੀ ਲਾਰੈਂਸ ਨਾਲ ਵੀ ਇਹਨਾਂ ਗੱਲਾਂ ਤੋਂ ਫਿੱਕ ਸ਼ੁਰੂ ਹੋਈ ਸੀ ਕਿਉਂਕਿ ਇਹ ਤਾਕਤ ਦੇ ਨਸ਼ੇ 'ਚ ਰੱਬ ਭੁੱਲ ਗਿਆ, ਠੀਕ ਹੈ। ਇਹਨੂੰ ਬਸ ਇਹ ਲੱਗਦਾ ਵੀ ਮੈਂ ਆਪਦਾ ਸਿਸਟਮ ਸੈੱਟ ਕਰਨਾ ਹੈ, ਆਪਦੇ ਸਿਸਟਮ ਨੂੰ ਸੈੱਟ ਕਰਨ ਲਈ ਆਪ ਪਾਵਰ 'ਚ ਆਉਣ ਲਈ ਮੈਨੂੰ ਕਿਸੇ ਨੂੰ ਵੀ ਮਾਰਨਾ ਪੈ ਜੇ, ਕੋਈ ਸ਼ਰੀਫ ਹੋਵੇ, ਕੋਈ ਜਿੱਦਾਂ ਮਰਜ਼ੀ ਵਧੀਆ ਬੰਦਾ ਹੋਵੇ, ਕੋਈ ਚਾਹੇ ਸਮਾਜ ਸੇਵੀ ਹੋਵੇ, ਬਸ ਬੰਦਾ ਮਾਰਨਾ ਹੈ, ਠੀਕ ਹੈ, ਬਸ ਆਪਦਾ ਨਾਮ ਬਣਾਉਣਾ ਹੈ, ਆਪਦੀ ਪਾਵਰ 'ਚ ਆਉਣਾ, ਬਸ ਇਹਨੂੰ ਇੱਥੋਂ ਤੱਕ ਮਤਲਬ ਰਹਿ ਗਿਆ। ਪਰ ਅਸੀਂ ਇਹ ਚੀਜ਼ਾਂ ਨਹੀਂ ਕੀਤੀਆਂ, ਆਪਾਂ ਉਹ ਬੰਦੇ ਮਾਰੇ ਜਿਨ੍ਹਾਂ ਨੂੰ ਮਾਰਨ ਦੇ ਆਪਣੇ ਕੋਲੇ ਕਾਰਨ ਸੀ। ਧਰਮ ਵੀ ਇਹ ਗੱਲ ਕਹਿੰਦਾ ਵੀ ਜਿਹੜਾ ਬੰਦਾ ਤੁਹਾਨੂੰ ਮਾਰਨਾ ਚਾਹੁੰਦਾ ਉਹਨੂੰ ਮਾਰਨਾ ਕੋਈ ਪਾਪ ਨਹੀਂ। ਜਿੰਨੇ ਬੰਦਿਆਂ ਦੇ ਕੰਮ ਅੱਜ ਤਾਈਂ ਸਾਡੇ ਹੱਥੋਂ ਹੋਏ ਆ, ਉਹ ਸਾਰੇ ਬੰਦੇ ਸਮਹਾਉ ਸਾਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਸੀ ਤੇ ਅਸੀਂ ਉਹਨਾਂ ਨੂੰ ਪਹਿਲਾਂ ਪਹੁੰਚਾਤਾ।
ਠੀਕ ਹੈ, ਦੋਸਤ ਆਪਸ 'ਚ ਲੜ ਵੀ ਪੈਂਦੇ ਹੁੰਦੇ ਆ, ਦੋਸਤ ਦੁਸ਼ਮਣ ਵੀ ਬਣ ਜਾਂਦੇ ਹੁੰਦੇ ਆ, ਪਰ ਜੇ ਬੰਦਾ ਮਰਦ ਦਾ ਬੱਚਾ ਹੋਵੇ ਨਾ ਤੇ ਉਹਦਾ ਫਰਜ਼ ਇਹ ਬਣਦਾ ਵੀ ਉਹ ਅਲਰਟ ਕਰੇ ਅਗਲੇ ਬੰਦੇ ਨੂੰ ਵੀ ਤੇਰਾ ਮੇਰਾ ਰੌਲਾ ਹੈ, ਤੂੰ ਆਹ ਗਲਤੀ ਕੀਤੀ ਹੈ, ਤੈਨੂੰ ਅਸੀਂ ਨੁਕਸਾਨ ਕਰਾਂਗੇ, ਜੇ ਤੇਥੋਂ ਹੁੰਦਾ ਤੂੰ ਕਰ ਲੈ, ਜੇ ਬਚ ਸਕਦਾ ਤਾਂ ਬਚ ਲੈ। ਸੀਪਾ ਮਾਰਿਆ, ਸੀਪੇ ਨੂੰ ਪਹਿਲਾਂ ਕਿਹਾ ਸੀ। ਤੇ ਹੋਰ ਵੀ ਮੇਰੇ ਕਈ ਇਹੋ ਜਿਹੇ ਬੰਦੇ ਨੇ ਜਿਹੜੇ ਕਿਸੇ ਟਾਈਮ ਮੇਰੇ ਦੋਸਤ ਰਹੇ ਨੇ ਤੇ ਅੱਜ ਮੇਰੇ ਦੁਸ਼ਮਣ ਨੇ ਉਹ, ਪਰ ਮੈਂ ਉਹਨਾਂ ਨੂੰ ਪਹਿਲਾਂ ਅਵੇਅਰ ਕੀਤਾ। ਹਾਲਾਂਕਿ ਜੇ ਮੈਂ ਬਿਨਾਂ ਦੱਸੇ ਮਾਰਨਾ ਹੁੰਦਾ ਨਾ, ਇਹ ਲਾਰੈਂਸ ਵਾਂਗੂ ਗੱਲਾਂ ਮਾਰ ਮਾਰ ਮਿੱਠੀਆਂ ਮਿੱਠੀਆਂ ਘਰ ਪਰਿਵਾਰਾਂ ਦੀਆਂ ਗੱਲਾਂ ਕਰ ਕਰ ਬਾਅਦ ਚ ਬੁਲਾਉਣਾ ਹੁੰਦਾ ਤੇ ਜਿਵੇਂ ਮਰਜ਼ੀ ਮਾਰ ਲੈਂਦੇ, ਪਰ ਇਹ ਕੰਮ ਨਹੀਂ ਕਰਨਾ ਕਿਉਂਕਿ ਵੈਰੀ ਵੈਰੀ ਨੂੰ ਮਾਰਦੇ ਹੀ ਹੁੰਦੇ ਆ, ਠੀਕ ਹੈ, ਇਹ ਅਸੂਲ ਹੈ। ਪਰ ਯਾਰ ਬਣ ਕੇ ਕਿਸੇ ਨੂੰ ਮੈਂ ਪਿੱਠ ਤੇ ਛੁਰਾ ਮਾਰਨਾ, ਇਹਦੀ ਕਿਤੇ ਮਾਫੀ ਨਹੀਂ। ਕੁਦਰਤ ਇਨਸਾਫ ਕਰੂਗੀ ਲਾਰੈਂਸ ਤੇਰੇ ਨਾਲ। ਤੈਨੂੰ ਆਪ ਨੂੰ ਵੀ ਪਤਾ ਤੂੰ ਆਪਦੀ ਮੌਤ ਤੇ ਸਾਈਨ ਕਰ ਲਿਆ, ਤੂੰ ਆਪਦੀ ਮੌਤ ਦੇ ਕਾਗਜ਼ਾਂ ਤੇ ਸਾਈਨ ਕਰ ਲਿਆ, ਜਿਹੜਾ ਤੂੰ ਆਹ ਗੱਦਾਰੀ ਕੀਤੀ ਹੈ, ਇਹ ਗੱਦਾਰੀ ਦੀ ਤੈਨੂੰ ਕਿਤੇ ਮਾਫੀ ਨਹੀਂ ਮਿਲਣੀ ਲਾਰੈਂਸ, ਕਿੱਥੇ ਮਰਜ਼ੀ ਭੱਜ ਲਈ, ਠੀਕ ਹੈ। ਤੇ ਜਿਹੜੀਆਂ ਤੇਰੀਆਂ ਹੱਥਾਂ ਦੀਆਂ ਕਠਪੁਤਲੀਆਂ ਨੀ ਨਾ, ਜਿਹੜੀਆਂ ਸਾਡੇ ਬਾਰੇ ਬਕਵਾਸ ਕਰ ਰਹੀਆਂ, ਸਾਨੂੰ ਏਦਾਂ ਕਰਦੀਆਂ ਵੀ ਤੁਸੀਂ ਤਾਂ ਆਏ ਸੀਗੇ ਤੇ ਤੁਸੀਂ ਉਹ ਸੀ, ਠੀਕ ਹੈ। ਭਰਾ ਭਾਈਚਾਰੇ 'ਚ ਸਭ ਕੁਛ ਕੀਤਾ, ਭਰਾਵਾਂ ਨੂੰ ਵੱਡਾ ਕਰਨ ਲਈ ਆਪ ਵੀ ਕਦੇ ਨੀਵੀਂ ਥਾਂ ਤੇ ਬਹਿ ਗਏ ਹੋਵਾਂਗੇ ਵੀ ਕੋਈ ਨੀ ਯਾਰ, ਭਰਾ ਵੱਡੇ ਹੋਣੇ ਚਾਹੀਦੇ ਆ, ਭਾਈਚਾਰਾ ਵੱਡਾ ਤੇ ਆਪਾਂ ਸਾਰੇ ਤਕੜੇ ਆ। ਤੇ ਜੇ ਤੁਸੀਂ ਅੱਜ ਏਦਾਂ ਗੱਲਾਂ ਕਹੋ ਵੀ ਤੁਸੀਂ ਤਾਂ ਸਾਡੇ ਥੱਲੇ ਲੱਗ ਕੇ ਰਹਿੰਦੇ ਸੀ ਜਾਂ ਏਦਾਂ ਜੋ, ਤਾਂ ਫਿਰ ਤੁਹਾਡੇ ਮਨ 'ਚ ਪਹਿਲੇ ਦਿਨੋਂ ਹੀ ਪਾਪ ਸੀ। 17 17 18 18 ਸਾਲਾਂ ਦੇ ਆਪਾਂ ਆਪਸ 'ਚ ਯਾਰ ਰਹੇ ਆ, ਠੀਕ ਹੈ, ਸਾਰੇ ਸ਼ੁਰੂ ਤੋਂ ਇਕੱਠੇ ਰਹੇ ਆ। ਹੁਣ ਤੁਸੀਂ ਆਹ ਗੱਲਾਂ ਕਰਦੇ ਹੋ ਨਾ, ਇੱਥੋਂ ਤੁਹਾਡੀ ਔਕਾਤ ਦਾ ਪਤਾ ਲੱਗਦਾ ਵੀ ਤੁਹਾਡੀ ਫਿਤਰਤ ਕੀ ਹੈ। ਪਰ ਅਸੀਂ ਤੁਹਾਡੇ ਵਾਲੇ ਲੈਵਲ ਤੇ ਕਦੇ ਨਹੀਂ ਗਿਰਾਂਗੇ। ਅੱਜ ਵੀ ਮੈਂ ਕਹਿੰਦਾ ਕਦੇ ਕਿਸੇ ਨੂੰ ਨਜਾਇਜ਼ ਨਹੀਂ ਮਾਰਾਂਗੇ, ਜਿਹੜਾ ਬੰਦਾ ਮਾਰਾਂਗੇ ਜਾਇਜ਼ ਮਾਰਾਂਗੇ, ਕਸੂਰਵਾਰ ਮਾਰਾਂਗੇ। ਤੁਹਾਡੀ ਮੌਤ ਆਈ ਆ, ਤੁਹਾਨੂੰ ਦਿਖ ਰਹੀ ਆ, ਤੁਸੀਂ ਡਰਦੇ ਇਹ ਗਲਤੀਆਂ ਕਰੀ ਜਾਂਦੇ ਹੋ। ਤੇ ਉਹ ਗੱਲ ਹੈ ਨਾ ਇੱਕ ਕਹਾਵਤ ਵੀ ਡੁੱਬਣ ਲੱਗਿਆ ਜਿੰਨੇ ਜ਼ਿਆਦੇ ਹੱਥ ਪੈਰ ਮਾਰੇ ਬੰਦਾ ਉਨੀ ਛੇਤੀ ਡੁੱਬਦਾ ਹੁੰਦਾ, ਤੇ ਤੂੰ ਛੇਤੀ ਡੁੱਬੇਗਾ ਹੁਣ, ਯਾਦ ਰੱਖੀ। ਇਹ ਰਿਕਾਰਡਿੰਗ ਤਾਂ ਅਜੇ 3 ਮਿੰਟਾਂ ਦੀ ਸਾਹਮਣੇ ਆਈ ਹੈ ਨਾ, ਇਸ ਰਿਕਾਰਡਿੰਗ 'ਚ ਤਾਂ ਹਜੇ ਉਹ ਫਿਰ ਵੀ ਚੱਲ ਵਿੱਕੀ ਬਾਰੇ ਥੋੜ੍ਹਾ ਜਿਹਾ ਗਰਮ ਮੈਸੇਜ ਦੇ ਰਿਹਾ ਪੈਰੀ ਨੂੰ ਕਿ ਮੈਸੇਜ ਫਾਰਵਰਡ ਕਰਦੀ। ਹੁਣ ਪੈਰੀ ਨੂੰ ਤਾਂ ਹਿੰਟ ਵੀ ਨਹੀਂ ਆਇਆ ਵੀ ਮੇਰੇ ਮਨ 'ਚ ਵੀ ਉਹ ਕੁਛ ਰੱਖ ਰਿਹਾ। ਹਾਲਾਂਕਿ ਇਹ police investigation 'ਚ ਆ ਗਿਆ ਹੁਣ ਵੀ ਜਿਹੜੀ ਡੇਟ ਨੂੰ ਪੈਰੀ ਨਾਲ ਆਹ ਗੱਲ ਕਰ ਰਿਹਾ ਸੀ ਨਾ ਲਾਰੈਂਸ, ਉਸ ਦਿਨ ਵੀ ਪੈਰੀ ਤੇ ਟਰੈਪ ਲੱਗਿਆ ਹੋਇਆ ਸੀ, ਪਰ ਇਹਨਾਂ ਦੇ ਉਹ ਹੱਥ ਨਹੀਂ ਆ ਰਿਹਾ ਸੀ। ਇਹਨਾਂ ਨੇ ਉਸ ਤੋਂ ਬਾਅਦ 'ਚ ਵੀ ਇੱਕ ਦੋ ਦਿਨ ਉਹਨੂੰ ਲੱਭਦੇ ਫਿਰੇ, ਫਿਰ ਲਾਰੈਂਸ ਨੇ ਉਹਨੂੰ ਦੁਬਾਰੇ ਫੋਨ ਲਾਇਆ ਤੇ ਉਹਨੂੰ ਆਈਂ ਬਹਾਨਾ ਬਣਾਇਆ ਵੀ ਯਾਰ ਆਹ ਹੁਣ ਵੀ ਆਪਣੀ ਗੱਲ ਸਿੱਧੀ ਨਹੀਂ ਹੋ ਰਹੀ, ਕਿਉਂਕਿ ਡੱਬੇ ਕਾਲ ਤੇ ਇੱਕ ਮੁੰਡਾ ਗੱਲ ਕਰਾ ਰਿਹਾ ਸੀ ਵਿੱਚ ਜਿਹੜਾ ਰਿਕਾਰਡਿੰਗ 'ਚ ਬੋਲ ਵੀ ਰਿਹਾ। ਤੇ ਲਾਰੈਂਸ ਨੇ ਪੈਰੀ ਨੂੰ ਇਹ ਗੱਲ ਕਹੀ ਵੀ ਯਾਰ ਤੇਰੇ ਨਾਲ ਸਿੱਧੀ ਗੱਲ ਕਰਨੀ ਹੈ, ਤੂੰ 10 ਸੈਕਟਰ ਜਾ ਜਾਂ 26 ਸੈਕਟਰ ਜਾ, ਤੈਨੂੰ ਉੱਥੇ ਇੱਕ ਮੁੰਡਾ ਫੋਨ ਦੇਣ ਆਉਂਦਾ, ਉਹ ਫੋਨ ਤੋਂ ਮੇਰੇ ਨਾਲ ਗੱਲ ਕਰੀ। ਘੰਟਾ ਇਹਦੇ ਨਾਲ ਗੱਲਾਂ ਕਰੀ ਗਿਆ, ਹੱਸ ਹੱਸ ਗੱਲਾਂ ਕੀਤੀਆਂ, ਇਹਨੂੰ ਪੂਰਾ ਯਕੀਨ 'ਚ ਲੈ ਲਿਆ। ਤਾਂ ਹੀ ਉਹ ਵਿਚਾਰਾ ਕੱਲਾ ਨਿਹੱਥਾ ਉੱਥੇ ਜਾ ਵੜਿਆ ਤੇ ਉੱਥੇ ਜਿਹੜਾ ਮੁੰਡਾ ਇਹਨੂੰ ਫੋਨ ਦੇਣ ਆਇਆ ਉਹ ਇਹਦੇ ਨਾਲ ਹੀ ਗੱਡੀ 'ਚ ਬੈਠਾ, ਪਤਾ ਨਹੀਂ ਇਹਦੇ ਨਾਲ ਗੱਲ ਵੀ ਕਰਾਈ ਹੋਵੇ ਚਾਹੇ ਨਾ ਕਰਾਈ ਹੋਵੇ, ਹੁਣ ਉਹ ਤਾਂ ਰੱਬ ਜਾਣਦਾ।
ਨਾਲ ਸੀਟ ਤੇ ਬੈਠੇ ਨਹੀਂ ਉਹਦੇ ਐ ਢਿੱਡ 'ਚ ਗੋਲੀਆਂ ਮਾਰਤੀਆਂ ਤੇ ਬਾਅਦ 'ਚ ਗੱਡੀ 'ਚ ਉਤਰਨ ਲੱਗੇ ਨੇ ਦੋ ਗੋਲੀਆਂ ਬਾਹਰੋਂ ਮਾਰੀਆਂ, ਪੰਜ ਗੋਲੀਆਂ ਗੱਡੀ 'ਚ ਨਾਲ ਸੀਟ ਤੇ ਬੈਠ ਕੇ ਮਾਰੀਆਂ, ਦੋ ਗੋਲੀਆਂ ਬਾਹਰ ਨਿਕਲ ਕੇ ਮਾਰੀਆਂ। ਏਡੇ ਵੱਡੇ ਬਦਮਾਸ਼ ਨੇ ਇਹ। ਨਾਲ ਬੰਦੇ ਦੇ ਨਾਲ ਬਹਿ ਕੇ ਉਹਦੇ ਨਾਲ ਗੱਲਾਂ ਕਰਕੇ ਚਾਣਚੱਕ ਉਹਦੇ ਗੋਲੀਆਂ ਮਾਰ ਕੇ ਭੱਜਿਆ ਤੇ ਹੁਣ ਆਪਦੇ ਆਪ ਨੂੰ।